ਪੂਰੇ ਪੰਜਾਬ ਦੀਆਂ ਬੇਟੀਆਂ ਦੇ ਲਈ ਅਸੀਂ ਜੋ ਆਸ਼ੀਰਵਾਦ ਸਕੀਮ ਦੇ ਤਹਿਤ ਇੱਕ ਹੋਰ ਟਰਾਂਸਪੇਰੈਂਸੀ ਲਿਆਉਣ ਦੇ ਲਈ ਆਸ਼ੀਰਵਾਦ ਪੋਰਟਲ ਓਪਨ ਪੰਜਾਬ ਸਰਕਾਰ ਵੱਲੋਂ ਕਰ ਦਿੱਤਾ ਗਿਆ ਔਰ ਜੋ ਹੁਣ ਤੱਕ ਬਹੁਤ ਸਾਰੀਆਂ ਕਮੀਆਂ ਇਸ ਸਕੀਮ 'ਚ ਪਾਈਆਂ ਜਾਂਦੀਆਂ ਸੀ, ਜਿਵੇਂ ਕਿ ਕਈ ਵਾਰ ਅਪਲਾਈ ਕੋਈ ਹੋਰ ਕਰਦਾ ਸੀ, ਬੈਨੀਫਿਟ ਕਿਸੇ ਹੋਰ ਨੂੰ ਚਲਾ ਜਾਂਦਾ ਸੀ ਜਾਂ ਬੈਨੀਫਿਟ ਆਉਂਦਾ ਹੀ ਨਹੀਂ ਸੀ ਜਾਂ ਕੋਈ ਪ੍ਰਾਈਵੇਟ ਕੈਫੇ ਵਾਲਿਆਂ ਦੇ ਥਰੂ ਲੁੱਟ ਖਸੁੱਟ ਹੁੰਦੀ ਸੀ, ਉਹ ਸਾਰੇ ਕਾਸੇ ਨੂੰ ਬੰਦ ਕਰਨ ਲਈ ਹੁਣ ਆਸ਼ੀਰਵਾਦ ਪੋਰਟਲ ਓਪਨ ਕਰ ਦਿੱਤਾ। ਔਰ ਇਹ ਜਿਹੜੀ ਸਕੀਮ ਹੈ, ਇਹ ਸਿਰਫ ਤੇ ਸਿਰਫ ਸੇਵਾ ਕੇਂਦਰਾਂ ਦੇ ਰਾਹੀਂ ਸਾਡੇ ਬੈਨੀਫੀਸ਼ੀਅਰੀ ਅਪਲਾਈ ਕਰਨਗੇ, ਕਿਉਂਕਿ ਸੇਵਾ ਕੇਂਦਰ ਘਰਾਂ ਦੇ ਬਹੁਤ ਨੇੜੇ ਮਿਲ ਜਾਂਦੇ ਆ, ਉੱਥੇ ਜਾ ਕੇ ਤੁਸੀਂ ਅਪਲਾਈ ਕਰਨਾ ਹੈ। ਹੋਰ ਕਿਤੇ ਵੀ ਜਾ ਕੇ ਪ੍ਰਾਈਵੇਟ ਕੈਫਿਆਂ ਦੇ ਥਰੂ ਜਾਂ ਹੋਰ ਕਿਸੇ ਵੀ ਦਫ਼ਤਰਾਂ ਦੇ ਵਿੱਚ ਗੇੜੇ ਮਾਰਨ ਦੀ ਲੋੜ ਨਹੀਂ ਪੈਣੀ। ਸੋ ਬਹੁਤ ਸਿੰਪਲ ਔਰ ਟਰਾਂਸਪੇਰੈਂਸੀ ਦੇ ਨਾਲ ਆਸ਼ੀਰਵਾਦ ਸਕੀਮ ਦਾ ਜਿਹੜਾ ਲਾਭ ਹੈ, ਅੱਜ ਤੋਂ ਬਾਅਦ ਸਾਡੀਆਂ ਬੱਚੀਆਂ ਨੂੰ ਮਿਲੇਗਾ।